SHO ਕਹਿੰਦਾ ਹੁੰਦਾ ਸੀ ਵੀ ਮੈਂ ਤੇਰੇ ਨਾਲ ਨਹੀਂ ਜਾਣਾ, ਮੈਂ ਪਰਮਿਸ਼ਨ ਲਵਾਂਗਾ ਫਿਰ ਵੇਖਾਂਗਾ। ਜੇ ਮੈਂ ਫੋਨ ਕਰਦਾ ਰਿਹਾ ਜੀ, ਮੇਰਾ ਫੋਨ ਨਹੀਂ ਚੁੱਕਣਾ। ਜੇ ਮੈਂ ਜਾਣਾ ਤਾਂ ਕਹਿੰਦਾ ਹਜੇ ਨਹੀਂ, ਸਾਡੇ ਕੋਲੋਂ ਪਰਮਿਸ਼ਨ ਹੈ ਨਹੀਂ ਆ, ਮੈਂ ਨਹੀਂ ਜਾਣਾ। ਅਤੇ ਮੇਰੇ 'ਤੇ ਉਲਟਾ ਦਬਾਅ ਬਣਾ ਰਿਹਾ ਵੀ ਇਹਨਾਂ ਨਾਲ ਤੇਰਾ ਮੈਂ ਕੰਪਰੋਮਾਈਜ਼ ਕਰਵਾ ਦਿੰਦਾ ਵਾਂ ਅਤੇ ਤੂੰ ਪੈਸੇ ਧੇਲੇ ਲੈ ਲਾ ਅਤੇ ਤੇਰਾ ਕਰਾ ਦਿੰਦਾ ਇਹਨਾਂ ਨਾਲ ਅਤੇ ਉਹਨਾਂ ਉੱਤੇ ਪਰਚਾ ਰਹਿਣ ਦੇ। ਮੈਂ ਕਿਹਾ ਕਿਉਂ ਜੀ? ਮੈਂ ਆਪਣੀ ਬੇਟੀ ਦਾ ਜਦੋਂ ਇਲਾਜ ਕਰਾਉਣ ਗਿਆ, ਜਿਸ ਦਿਨ ਲੈ ਕੇ ਗਿਆ ਰਾਤ, ਉਸ ਦਿਨ ਰਾਤ ਡਿਊਟੀ ਹੋਰ ਡਾਕਟਰ ਦੀ ਸੀ, ਅਗਲੇ ਦਿਨ ਰਚਨਾ ਬਾਵਾ ਦੀ ਡਿਊਟੀ ਸੀ। Pastor Jashan Gill ਵੀ ਉੱਥੇ ਆ ਗਏ ਅਤੇ ਇਹਨਾਂ ਨੇ ਮੇਰੀ ਬੇਟੀ ਦਾ ਜਿਹੜਾ ਅਲਟਰਾਸਾਊਂਡ ਲਿਖਿਆ ਸੀ ਉੱਥੇ ਹੋਣ ਨਹੀਂ ਦਿੱਤਾ।
ਤੇ ਉਲਟਾ 9 ਤਰੀਕ ਨੂੰ ਜਦ ਉੱਥੇ 9 ਤਰੀਕ 9 ਅਪ੍ਰੈਲ ਉੱਥੇ ਜਾਂਦੇ ਨੇ, ਉਲਟਾ ਜਿਹੜੇ ਦੋਸ਼ੀਆਂ ਨੂੰ ਬੈਠ ਕੇ ਚਾਹ ਪਾਣੀ ਪਿਲਾ ਰਹੇ ਸੀ ਤੇ ਇਦਾਂ ਕੀ ਕੁਰਸੀਆਂ 'ਚ ਬਿਠਾ ਕੇ ਕੀ ਲੋੜ ਸੀਗੀ? ਤੇ ਉਲਟਾ ਡਰਾਉਣਾ ਧਮਕਾਉਣਾ, ਤੂੰ ਫੈਸਲਾ ਕਰ ਲੈ ਨਹੀਂ ਤੇਰਾ ਇਲਜ਼ਾਮ ਬੁਰਾ ਹੋਊਗਾ।
ਆਏ ਦਿਨ ਹੀ ਪਾਸਟਰਾਂ ਦੇ ਉੱਤੇ ਰੇਪ ਦੇ ਇਲਜ਼ਾਮਾਂ ਦੀ ਜਿਹੜੀ ਖਬਰ ਆਏ ਦਿਨ ਹੀ ਸਾਹਮਣੇ ਆਉਂਦੀ ਰਹਿੰਦੀ ਹੈ ਤੇ ਬੀਤੇ ਦਿਨ ਹੀ ਜਿਹੜੇ ਪਾਸਟਰ ਬਲਜਿੰਦਰ ਸਿੰਘ ਨੂੰ ਰੇਪ ਦੇ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਹੋਈ ਹੈ ਤੇ ਇੱਕ ਕੇਸ ਸਾਹਮਣੇ ਆਇਆ ਸੀ ਗੁਰਦਾਸਪੁਰ ਦਾ, ਜਿੱਥੇ ਕਿ ਇੱਕ ਪਾਸਟਰ ਦੇ ਉੱਤੇ ਮਰਡਰ ਤੇ ਰੇਪ ਦੇ ਇਲਜ਼ਾਮ ਲਗਾਏ ਗਏ ਸਨ। ਪਾਸਟਰ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਪਰ ਗੱਲਾਂ ਆ ਰਹੀਆਂ ਨੇ, ਕਿਹਾ ਜਾ ਰਿਹਾ ਪਰਿਵਾਰ ਦੇ ਵੱਲੋਂ ਕਿ 1.5 ਸਾਲ ਬਾਅਦ ਜਿਹੜੀ ਗ੍ਰਿਫਤਾਰੀ ਹੁੰਦੀ ਹੈ ਤੇ ਸਮਾਜ ਸੇਵੀ ਦੀ ਮਦਦ ਦੇ ਨਾਲ ਇਸ ਸਾਰੇ ਕੇਸ ਦੇ ਉੱਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਤੇ ਹੁਣ ਅੱਜ ਫਿਰ ਤੋਂ ਮੁੜ ਪ੍ਰੈਸ ਕਾਨਫਰੰਸ ਹੋਈ ਆ, ਮੁੜ ਤੋਂ ਨਵੀਂ ਜਿਹੜੀ ਅਪਡੇਟ ਇਸ ਕੇਸ ਦੇ ਵਿੱਚ ਆਈ ਹੈ ਤੇ ਜਾਣਾਂਗੇ ਸਮਾਜ ਸੇਵੀ ਦੇ ਕੋਲੋਂ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ। ਸਰ, ਕੀ ਕਾਰਵਾਈ ਹਾਲੇ ਤੱਕ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੀਤੀ ਗਈ ਹੈ?
ਦੇਖੋ, ਜਿਹੜੇ ਤਿੰਨ ਦੋਸ਼ੀ ਸੀ ਉਹ ਅਰੈਸਟ ਹੋ ਚੁੱਕੇ ਨੇ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਬਟ ਲੇਕਿਨ ਜਿਹੜੀ ਦੋ ਤਿੰਨ ਚੀਜ਼ਾਂ ਹੋਰ ਨੇ, ਇੱਕ ਜਿਹੜੀ ਮੇਨ ਅਕਿਊਜ਼ ਸੀਗੀ ਕੁਲਵੰਤ ਕੌਰ ਤੇ ਆਸ਼ੀਸ਼ ਗਿੱਲ ਜਿਹੜਾ ਧਮਕੀਆਂ ਦਿੰਦਾ, ਤੇ ਇੱਕ ਡੈਨੀਅਨ ਗਿੱਲ ਯਾਨੀ ਉਹ ਸਾਬਕਾ ਸਰਪੰਚ ਸੀਗਾ, ਜਿਹਨਾਂ ਦਾ ਪੂਰੀ ਰੋਲ ਸੀਗਾ ਉਹਦੇ ਵਿੱਚ। ਹੁਣ ਜਿਹੜੀ ਕੁਲਵੰਤ ਕੌਰ ਨੇ ਜਿਹਨੇ ਅਬੋਰਸ਼ਨ ਕੀਤਾ ਸੀ, ਇੰਸਪੈਕਟਰ ਜਿਹੜਾ ਸਿੱਧੇ ਹੀ ਕਹਿ ਰਿਹਾ ਮੈਂ ਨਹੀਂ ਅਰੈਸਟ ਕਰਨਾ ਉਹਨੂੰ, ਨਾ ਉਹਦਾ ਕੋਈ ਰੋਲ ਹੈ, ਜਦ ਕਿ ਉਹਨੇ ਅਬੋਰਸ਼ਨ ਕੀਤਾ ਸੀ। ਸਾਡੇ Punjab 'ਚ ਜਾਂ ਇੰਡੀਆ 'ਚ ਕਹਿ ਸਕਦੇ ਅਬੋਰਸ਼ਨ ਤਾਂ ਕਿਤੇ ਲਿਖਿਆ ਹੀ ਨਹੀਂ ਗਰਭਪਾਤ ਹੋਣਾ ਚਾਹੀਦਾ, ਪਰ ਕਿਤੇ ਨਹੀਂ, ਪਰ ਉਹ ਬੰਦੇ ਨੇ ਅਰੈਸਟ ਨਹੀਂ ਕੀਤਾ, ਨਾ ਉਹਦਾ ਪਰਚੇ 'ਚ ਨਾ ਪਾਇਆ, ਨਾ ਉਲਟਾ ਡਰਾਉਣਾ ਧਮਕਾਉਣਾ ਸ਼ੁਰੂ ਕਰਤਾ ਇੰਸਪੈਕਟਰ ਸਾਹਿਬ ਨੇ ਨਾ ਕਿ ਤੁਸੀਂ ਜੋ ਕਰਨਾ ਕਰ ਲਓ। ਤੇ ਉਲਟਾ 9 ਤਰੀਕ ਨੂੰ ਜਦ ਉੱਥੇ 9 ਤਰੀਕ 9 ਅਪ੍ਰੈਲ ਉੱਥੇ ਜਾਂਦੇ ਨੇ, ਉਲਟਾ ਜਿਹੜੇ ਦੋਸ਼ੀਆਂ ਨੂੰ ਬੈਠ ਕੇ ਚਾਹ ਪਾਣੀ ਪਿਲਾ ਰਹੇ ਸੀ ਕੁਰਸੀਆਂ 'ਤੇ, ਯਾਨੀ ਉਹਨੂੰ ਹਵਾਲਾਤ 'ਚ ਹੋਣਾ ਚਾਹੀਦਾ ਸੀ, ਬਟ ਲੇਕਿਨ ਉਹਨੂੰ ਇੱਦਾਂ ਪਿਆਰ ਨਾਲ ਬਿਠਾ ਕੇ ਰੱਖੇ ਚੇਅਰ 'ਤੇ, ਚਾਹ ਪਾਣੀ ਪਿਲਾ ਰਹੇ ਨੇ। ਜਾਂ ਤੁਸੀਂ ਹਵਾਲਾਤ ਚਾਹ ਪਾਣੀ ਪਿਲਾਓ ਤੇ ਇੱਦਾਂ ਕੀ ਕੁਰਸੀਆਂ 'ਚ ਬਿਠਾ ਕੇ ਕੀ ਲੋੜ ਸੀਗੀ? ਤੇ ਉਲਟਾ ਡਰਾਉਣਾ ਧਮਕਾਉਣਾ, ਤੂੰ ਫੈਸਲਾ ਕਰ ਲੈ ਨਹੀਂ ਤੇਰਾ ਇਲਜ਼ਾਮ ਬੁਰਾ ਹੋਊਗਾ। ਦੱਸੋ ਕਿਵੇਂ ਦਾ ਕੀ
ਪੁਲਿਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਪੀੜਤ ਦੇ ਪਰਿਵਾਰ।
ਬਿਲਕੁਲ ਪੁਲਿਸ ਵੱਲੋਂ ਨਹੀਂ ਕਹਿ ਸਕਦੇ, ਇੰਸਪੈਕਟਰ ਖਾਲੀ ਇੰਸਪੈਕਟਰ ਵੱਲੋਂ ਕਹਿ ਸਕਦੇ ਖਾਲੀ, ਜਿਹੜਾ ਇਸ ਟਾਈਮ ਦਬਕੇ ਮਾਰ ਰਿਹਾ ਪੂਰੇ ਕਿ ਜੋ ਤੁਸੀਂ ਕਰਨਾ ਕਰ ਲਓ, ਜਿੰਨੀ ਤੁਹਾਡੀ ਹੈਸੀਅਤ ਹੈ ਉਨਾ ਕਰ ਲਓ। ਤੇ ਬਾਕੀ ਅਸੀਂ ਸਾਡੀ ਪ੍ਰੈਸ ਰਾਹੀਂ ਦੇਖੋ ਜੋ ਵੀ ਸਾਰੇ ਵਾਇਰਲ ਹੋਏ ਤੇ ਆਪਾਂ ਨੂੰ ਪਤਾ ਲੱਗ ਸਕੇ ਕਿ ਚੱਲ ਕੀ ਰਿਹਾ ਲੋਕਾਂ ਨੂੰ, ਵੀ ਇੰਸਪੈਕਟਰ ਦਬਕੇ ਮਾਰ, ਆਮ ਲੋਕ ਜਿਹੜੇ ਇੱਥੇ ਤੱਕ ਨਹੀਂ ਪਹੁੰਚ ਸਕਦੇ, ਚੰਡੀਗੜ੍ਹ ਤੱਕ ਤਾਂ ਨਹੀਂ ਪਹੁੰਚ ਸਕਦੇ, ਇੱਥੇ ਸਾਡੇ ਇਹਨਾਂ ਦੇ ਫਾਦਰ ਸਾਹਿਬ ਲੜਕੀ ਇੱਥੇ ਪਹੁੰਚੇ ਨੇ ਅੱਜ, ਤੇ ਹੁਣ ਉਹਨਾਂ ਨੂੰ ਵੀ ਪਤਾ ਲੱਗੇ ਕਿ ਕੋਈ ਚੀਜ਼ ਹੈ।
ਤੇ ਬਾਕੀ ਅਸੀਂ ਲੱਗੇ ਆ ਕਿ ਇਹਦੇ ਜਲਦੀ ਜਲਦੀ ਉਹਨਾਂ ਨੂੰ, ਕੁਲਵੰਤ ਕੌਰ ਨੂੰ ਅਰੈਸਟ ਕੀਤਾ ਜਾਵੇ।
ਤੇ ਸਾਡੇ ਨਾਲ ਪੀੜਤ ਦੇ ਪਰਿਵਾਰ, ਪੀੜਤ ਦੇ ਪਿਤਾ ਵੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਇਹ ਜਿਹੜੀ ਘਟਨਾ ਵਾਪਰੀ, ਇਹ ਕਿੱਥੋਂ ਸ਼ੁਰੂ ਹੋਈ, ਕਿੱਥੋਂ ਤੁਸੀਂ ਪਾਸਟਰ ਦੇ ਕੋਲ ਪਹੁੰਚੇ ਤੇ ਤੁਹਾਡਾ ਪੂਰਾ ਨਾਮ ਕੀ ਹੈ?
ਮੇਰਾ ਨਾਮ ਵਿਕਰਮ ਮਸੀਹ ਹੈ ਜੀ। ਪਿੰਡ ਮੇਰਾ ਅੱਬਲ ਖੈਰ, ਜ਼ਿਲ੍ਹਾ ਗੁਰਦਾਸਪੁਰ ਹੈ ਜੀ। ਤੇ ਪਾਸਟਰ ਜੀ ਸਾਡੇ ਘਰ ਲਾਗੇ ਰਹਿੰਦੇ ਸੀ ਜੀ, ਤੇ ਉੱਥੋਂ ਇੱਕ ਸਾਲ ਪਹਿਲੇ ਆਪਾਂ ਉਹਨਾਂ ਦੇ ਉੱਥੇ ਚਰਚ ਜਾਣਾ ਚਾਲੂ ਕੀਤਾ ਸੀ ਜੀ। ਹਾਂਜੀ।
ਚਰਚ ਦੇ ਵਿੱਚ ਤੁਸੀਂ ਸ਼ੁਰੂ ਤੋਂ ਹੀ ਮਸੀਹ ਹੋ ਜਾਂ ਪਹਿਲੇ ਤੁਸੀਂ ਕੋਈ ਹੋਰ ਧਰਮ ਸੀ ਤੁਹਾਡਾ?
ਨਹੀਂ, ਸ਼ੁਰੂ ਤੋਂ ਮਸੀਹ ਹਾਂ ਜੀ।
ਤੇ ਕਿਸ ਤਰ੍ਹਾਂ ਇਹ ਪਾਸਟਰ ਨੂੰ ਤੁਸੀਂ ਮਿਲੇ, ਉਸ ਤੋਂ ਬਾਅਦ ਦੇ ਵਿੱਚ ਕਿਸ ਤਰ੍ਹਾਂ ਪਾਸਟਰ ਤੁਹਾਡੀ ਧੀ ਦੇ ਨਾਲ ਮਿਲਿਆ, ਕੀ ਘਟਨਾ ਵਾਪਰੀ, ਕਿੱਦਾਂ ਤੁਹਾਨੂੰ ਪਤਾ ਲੱਗਿਆ ਇਹ ਸਭ ਕਿ ਇਹ ਸਭ ਹੋਇਆ ਵਾ? ਬਾਅਦ 'ਚ ਪਤਾ ਲੱਗਿਆ ਇਹ ਸਭ ਹੋਣ ਦੇ ਜਦ ਅਬੋਰਸ਼ਨ ਹੋਇਆ ਜਾਂ ਉਸ ਤੋਂ ਪਹਿਲੇ ਹੀ ਤੁਹਾਨੂੰ ਪਤਾ ਲੱਗ ਚੁੱਕਾ ਸੀ?
ਨਹੀਂ, ਬਾਅਦ ਚੋਂ ਪਤਾ ਲੱਗਾ ਜੀ, ਜਦੋਂ ਧੀ ਦੀ ਡੈਥ ਹੋ ਗਈ ਹੈ ਜੀ।
ਡੈਥ ਤੋਂ ਬਾਅਦ ਇਹ ਸਭ ਪਤਾ ਲੱਗਾ ਕਿ ਮੇਰੀ ਧੀ ਦੇ ਨਾਲ ਇਹ ਸਭ ਹੋਇਆ। ਧੀ ਨੇ ਕਦੀ ਦੱਸਿਆ ਸੀ ਕਿ ਕਿਸ ਤਰ੍ਹਾਂ ਕਿ ਮੇਰੇ ਨਾਲ ਇਹ ਸਭ ਹੋ ਰਿਹਾ ਚਰਚ ਦੇ ਵਿੱਚ?
ਹਾਂਜੀ, ਉਹਨੇ ਆਪਣੀ ਛੋਟੀ ਭੈਣ ਨੂੰ ਦੱਸਿਆ ਸੀ ਤੇ ਉਹਨਾਂ ਨੇ ਪਾਸਟਰ ਤੇ ਪਾਸਟਰ ਦਾ ਭਰਾ ਜਿਹੜਾ ਡੈਨੀਅਲ ਗਿੱਲ ਸੀ ਜੀ, ਉਹ ਧਮਕਾਉਂਦੇ ਹੁੰਦੇ ਸੀ ਵੀ ਜੇ ਤੁਸੀਂ ਆਪਣੇ ਘਰ ਦੱਸਿਆ ਤੇ ਤੇਰੇ ਪਰਿਵਾਰ ਨੂੰ ਮਾਰ ਦਿਆਂਗੇ ਜਾਂ ਕੋਈ ਆਪਾਂ ਚਿੱਟੇ ਦਾ ਕੇਸ ਪਵਾ ਦਿਆਂਗੇ ਤੁਹਾਡੇ 'ਤੇ, ਕਿਉਂਕਿ ਇਹਦਾ ਭਰਾ ਇੱਕ SPD ਨਾਲ ਬਖਸ਼ੀਸ਼ ਚੰਦ ਲੱਗਾ ਦਾ ਜੀ, ਉਹ ਬੜੀਆਂ ਧਮਕੀਆਂ ਦਿੰਦੇ ਸੀ। ਇੱਕ ਜਾਰਜ ਮਸੀਹ ਸੀ ਜੀ, ਉਹ ਆ ਜੀ। ਇੱਕ ਹੈ ਜਿਹੜਾ ਆਸ਼ੀਸ਼ ਨਕਲੀ ਵਰਦੀ ਪਾਈ ਦੀ ਸੀ, ਭਤੀਜਾ ਉਹਨਾਂ ਦਾ ਇਹ ਸੀ ਜੀ।
ਇਹ ਸਾਰਿਆਂ ਨੇ ਮਿਲ ਕੇ ਤੁਹਾਨੂੰ ਧਮਕੀਆਂ ਦਿੱਤੀਆਂ ਨੇ?
ਹਾਂਜੀ, ਵੀ ਆਪਣਾ ਕੇਸ ਜਿਹੜਾ ਵਾਪਸ ਲਓ ਜੀ।
ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਹੁਣ ਜਾ ਕੇ ਤੁਹਾਡੀ ਪ੍ਰੈਸ ਕਾਨਫਰੰਸ ਤੋਂ ਬਾਅਦ ਪੁਲਿਸ ਵੱਲੋਂ ਗ੍ਰਿਫਤਾਰੀ ਕੀਤੀ ਗਈ ਉਹਨਾਂ ਦੀ?
ਹਾਂਜੀ, 2 ਸਾਲ ਬਾਅਦ ਜੀ। ਹੁਣ ਜਦੋਂ ਮੈਂ ਭਾਜੀ ਸਿਮਰਨਜੀਤ ਸਿੰਘ ਮਾਨ ਕੋਲੋਂ ਆਇਆ ਜੀ ਤੇ ਪ੍ਰੈਸ ਵਾਲਿਆਂ ਕੋਲੋਂ ਆਣ ਕੇ ਤੇ ਫਿਰ ਜਾ ਕੇ ਜੀ ਉੱਦਣ ਹੀ ਦੂਸਰੇ ਦਿਨ ਹੀ ਇਹਨਾਂ ਨੇ ਗ੍ਰਿਫਤਾਰ ਕੀਤੀ ਹੈ ਪੁਲਿਸ ਨੇ ਜੀ। ਪਹਿਲੇ ਤਾਂ ਮੈਂ ਜਦੋਂ ਜਾਂਦਾ ਸੀ SHO ਕੋਲੋਂ ਵੀ ਜੀ, ਤੇ ਮੈਂ SHO ਨੂੰ ਪਿਛਲੇ ਮਹੀਨੇ ਤੀਜੇ ਮਹੀਨੇ ਦੀ 4 ਤਰੀਕ 'ਤੇ ਗਿਆ ਸੀ ਜੀ ਦੀਨਾਨਗਰ ਥਾਣੇ 'ਚ। ਮੈਂ ਉਹਨਾਂ ਨੂੰ ਬੋਲਿਆ ਸੀ ਵੀ ਜਿੱਥੇ ਇਸ ਟਾਈਮ ਉਹ ਜੰਮੂ ਵਿੱਚ ਰਹਿ ਰਿਹਾ ਜੀ, ਮੇਰੇ ਨਾਲ ਚੱਲੋ। ਤੇ ਮੈਨੂੰ ਅੱਗੋਂ SHO ਕਹਿੰਦਾ ਹੁੰਦਾ ਸੀ ਵੀ ਮੈਂ ਤੇਰੇ ਨਾਲ ਨਹੀਂ ਜਾਣਾ, ਮੈਂ ਪਰਮਿਸ਼ਨ ਲਵਾਂਗਾ ਫਿਰ ਵੇਖਾਂਗਾ। ਜੇ ਮੈਂ ਫੋਨ ਕਰਦਾ ਰਿਹਾ ਜੀ, ਮੇਰਾ ਫੋਨ ਨਹੀਂ ਚੁੱਕਣਾ। ਜੇ ਮੈਂ ਜਾਣਾ ਤਾਂ ਕਹਿੰਦਾ ਹਜੇ ਨਹੀਂ, ਸਾਡੇ ਕੋਲੋਂ ਪਰਮਿਸ਼ਨ ਹੈ ਨਹੀਂ ਹੈ, ਮੈਂ ਨਹੀਂ ਜਾਣਾ। ਮਤਲਬ ਵੀ ਉਹ ਪੈਸੇ ਦਿੰਦੇ ਸੀ, ਸਿੱਧੀ ਗੱਲ ਜੀ। ਤੇ SHO ਸਾਹਿਬ ਮੇਰੀ ਗੱਲ ਹੀ ਨਹੀਂ ਸੀ ਮੰਨਦਾ। ਤੇ ਫਿਰ ਭਾਜੀ ਸਿਮਰਨ ਹੁਣਾਂ ਨਾਲ ਮੇਰੀ ਗੱਲ ਹੋਈ ਤੇ ਇਹਨਾਂ ਨੇ ਫਿਰ ਮੇਰੀ ਜਿਹੜੀ ਉਹ ਮਦਦ ਕੀਤੀ। ਤੇ ਮੈਂ ਪੂਰੀ ਮੀਡੀਆ ਦਾ ਦਿਲ ਤੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਦੀ ਹੈਲਪ ਨਾਲ ਅੱਜ ਦੋਸ਼ੀ ਜਿਹੜੇ ਉਹ ਅੱਜ ਸਲਾਖਾਂ ਦੇ ਪਿੱਛੇ ਆ ਜੀ।
ਤੇ ਤੁਹਾਡੀ ਹੋਰ ਕੀ ਮੰਗ ਆ? ਤੁਸੀਂ ਅੱਜ ਮੁੜ ਤੋਂ ਪ੍ਰੈਸ ਕਾਨਫਰੰਸ ਕੀਤੀ, ਮੀਡੀਆ ਸੱਦੀ, ਹੁਣ ਤੁਹਾਡੀ ਕੀ ਮੰਗ ਆ?
ਹੁਣ ਮੰਗ ਇਹ ਸੀ ਜੀ ਵੀ ਕੁਲਵੰਤ ਕੌਰ ਨਰਸ ਨਾ ਤੇ ਪੁਲਿਸ SHO ਕਹਿੰਦਾ ਮੈਂ ਅਰੈਸਟ ਨਹੀਂ ਕਰਨਾ ਉਹਨੂੰ ਜੀ, ਨਾ ਡਾਕਟਰ ਰਚਨਾ ਬਾਵਾ ਜੇ ਸਰਪੰਚ ਆ, ਆਸ਼ੀਸ਼ ਆ ਨਕਲੀ ਵਰਦੀ ਵਾਲਾ, ਤੇ ਉਲਟੇ ਮੈਨੂੰ ਦਬਕੇ ਮਾਰਦਾ ਵਾ SHO, ਕਹਿੰਦਾ ਵੀ ਜੋ ਤੂੰ ਕਰਨਾ ਕਰ ਲਾ, ਮੈਂ ਇਹਨਾਂ ਤੇ ਕਿਸੇ ਨੂੰ ਅਰੈਸਟ ਨਹੀਂ।
SHO ਦਾ ਨਾਮ ਕੀ ਹੈ?
ਅੰਮ੍ਰਿਤਪਾਲ ਸਿੰਘ ਜੀ।
ਇਹ ਤੁਹਾਡੀ ਜਿਹੜੀ ਧੀ ਦਾ ਰੇਪ ਕੇਸ ਆ, ਉਸ ਦੇ ਵਿੱਚ SHO ਤੁਹਾਨੂੰ ਕੀ ਕਹਿ ਰਿਹਾ?
ਉਹ ਇਹੀ ਕਹਿ ਰਿਹਾ ਜੀ ਵੀ ਮੈਂ ਇਹਨਾਂ ਨੂੰ ਅਰੈਸਟ ਨਹੀਂ ਕਰਨਾ ਤੇ ਮੇਰੇ ਤੇ ਉਲਟਾ ਦਬਾਅ ਬਣਾ ਰਿਹਾ ਵੀ ਇਹਨਾਂ ਨਾਲ ਤੇਰਾ ਮੈਂ ਕੰਪਰੋਮਾਈਜ਼ ਕਰਵਾ ਦਿੰਦਾ ਵਾਂ ਤੇ ਤੂੰ ਪੈਸੇ ਧੇਲੇ ਲੈ ਲਾ ਤੇ ਤੇਰਾ ਕਰਾ ਦਿੰਦਾ ਇਹਨਾਂ ਨਾਲ ਤੇ ਉਹਨਾਂ ਉੱਤੇ ਪਰਚਾ ਰਹਿਣ ਦੇ। ਮੈਂ ਕਿਹਾ ਕਿਉਂ ਜੀ? ਤੇ ਮੈਂ ਇਹੀ ਚਾਹੁੰਦਾ ਵਾਂ ਵੀ ਇਹ ਜਿਹੜੇ ਸਾਰੇ ਦੋਸ਼ੀ ਆ ਜੀ, ਇਹ ਜਲਦੀ ਤੋਂ ਜਲਦੀ ਗ੍ਰਿਫਤਾਰ ਹੋਣ, ਜਿਹੜੇ ਬਾਕੀ ਰਹਿੰਦੇ ਆ ਜੀ।
ਤੇ ਡਾਕਟਰ ਦੇ ਉੱਤੇ ਜਿਹੜੇ ਤੁਹਾਡੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਡਾਕਟਰ ਜਿਹੜੀ ਪੇਸ਼ੇ ਤੋਂ ਡਾਕਟਰ ਨਹੀਂ ਆ, ਉਹ ਕਿਸ ਬੇਸਿਸ ਤੇ ਤੁਸੀਂ ਕਹਿ ਰਹੇ ਹੋ? ਕੋਈ ਸਬੂਤ ਇਸ ਚੀਜ਼ ਦਾ? ਕਿਉਂਕਿ ਤੁਸੀਂ ਇਹ ਵੀ ਚੀਜ਼ ਕਹਿ ਰਹੇ ਹੋ ਸਰਕਾਰੀ ਡਾਕਟਰ ਨੇ।
ਹਾਂਜੀ, ਇੱਕ ਜਿਹੜੀ ਸਰਕਾਰੀ ਹੋਸਪਿਟਲ ਦੀ ਰਚਨਾ ਬਾਵਾ ਜੀ, ਮੈਂ ਆਪਣੀ ਬੇਟੀ ਦਾ ਜਦੋਂ ਇਲਾਜ ਕਰਾਉਣ ਗਿਆ, ਜਿਸ ਦਿਨ ਲੈ ਕੇ ਗਿਆ ਰਾਤ, ਉਸ ਦਿਨ ਰਾਤ ਡਿਊਟੀ ਹੋਰ ਡਾਕਟਰ ਦੀ ਸੀ, ਅਗਲੇ ਦਿਨ ਰਚਨਾ ਬਾਵਾ ਦੀ ਡਿਊਟੀ ਸੀ। ਉੱਥੇ ਕੁਲਵੰਤ ਕੌਰ ਦਾ ਮੁੰਡਾ ਵੀ MD ਆ ਜੀ ਤੇ ਸਰਪੰਚ ਵੀ ਸੀ ਤੇ ਪਾਸਟਰ ਜਸ਼ਨ ਗਿੱਲ ਵੀ ਉੱਥੇ ਆ ਗਏ ਤੇ ਇਹਨਾਂ ਨੇ ਮੇਰੀ ਬੇਟੀ ਦਾ ਜਿਹੜਾ ਅਲਟਰਾਸਾਊਂਡ ਲਿਖਿਆ ਜੀ, ਉੱਥੇ ਹੋਣ ਨਹੀਂ ਦਿੱਤਾ। ਉੱਥੋਂ ਡਾਕਟਰ ਨਾਲ ਇਹਨਾਂ ਨੇ ਮਿਲ ਕੇ ਗੱਲਬਾਤ ਕਰਕੇ ਤੇ ਛੁੱਟੀ ਕਰਾ ਦਿੱਤੀ ਤੇ ਉਹ ਛੁੱਟੀ ਦੀ ਸਲਿੱਪ ਮੇਰੇ ਕੋਲ ਆ ਜੀ। ਉਹਦੇ ਉੱਤੇ ਦਵਾਈਆਂ ਜਿਹੜੀਆਂ ਲਿਖੀਆਂ ਨੇ, ਇੱਕ ਪੈਰਾਸੀਟਾਮੋਲ ਆ ਜੀ ਤੇ ਦੋ ਤਾਕਤ ਦੀਆਂ ਲਿਖੀ ਦੀਆਂ ਨੇ। ਤੇ ਜਦ ਮੈਂ ਇੱਕ ਡਾਕਟਰ ਸਾਹਿਬ ਨੂੰ ਦਿਖਾਈ ਸੀ ਪਰਚੀ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਜਦੋਂ ਇਹਨੂੰ ਇਨਫੈਕਸ਼ਨ ਸੀ, ਇੰਨਾ ਕੁਝ ਹੋ ਗਿਆ ਦਾ, ਤੇ ਕਹਿੰਦਾ ਟੈਸਟਾਂ ਵਿੱਚ ਤੇ ਇਹ ਕੁਝ ਆ, ਤੇ ਇਹ ਕਿਸ ਤਰ੍ਹਾਂ ਇਹਨੇ ਲਿਖ ਦਿੱਤੀ? ਕਹਿੰਦਾ ਬਿਨਾਂ ਅਲਟਰਾਸਾਊਂਡ ਤੋਂ ਡਾਕਟਰ ਦਵਾਈ ਨਹੀਂ ਲਿਖ ਸਕਦਾ। ਹਾਂਜੀ।
ਤੇ ਹੁਣ ਜਿਹੜੀ ਇਹ ਸਾਰੇ ਤੁਸੀਂ ਅੱਜ ਪੁਲਿਸ ਦੇ ਵਿੱਚ ਜਿਹੜੀ ਮਹਿਲਾ ਦੇ ਖਿਲਾਫ, ਡਾਕਟਰ ਦੇ ਖਿਲਾਫ ਵੀ FIR ਦਿੱਤੀ ਹੈ?
ਹਾਂਜੀ, ਕਿਹਾ ਜੀ, ਪਰ FIR ਵਿੱਚ ਉਹਦਾ ਨਾਂ ਨਹੀਂ ਪਾ ਰਹੇ ਜੀ।
ਨਾਮ ਨਹੀਂ ਪਾ ਰਹੇ?
ਹਾਂਜੀ।
ਤੁਹਾਡੀ ਮੰਗ ਹੈ ਕਿ ਉਹਨਾਂ ਦਾ ਨਾਮ ਪਾਇਆ ਜਾਵੇ। ਤੇ ਇਹ ਜਿਹੜੀ ਸਾਰੀ ਘਟਨਾ ਵਾਪਰੀ ਸੀ, ਜਦ ਤੁਸੀਂ ਆਪਣੀ ਧੀ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਸੀ, ਤਾਂ ਉਸ ਸਮੇਂ ਤੁਸੀਂ ਪੁਲਿਸ ਨੂੰ ਕਾਲ ਕੀਤੀ ਸੀ ਜਾਂ ਪੁਲਿਸ ਦੀ ਮਦਦ ਲਿੱਤੀ ਸੀ ਉਸ ਟਾਈਮ ਤੇ?
ਨਹੀਂ, ਉਦੋਂ ਤੇ ਸਾਨੂੰ ਇੰਨਾ ਨਹੀਂ ਪਤਾ ਨਹੀਂ ਜੀ ਤੇ ਪੁਲਿਸ ਉੱਥੇ
ਉਸ ਸਮੇਂ ਪਤਾ ਨਹੀਂ ਸੀ ਕਿ ਤੁਹਾਡੀ ਧੀ ਦੇ ਨਾਲ ਇਹ ਸਭ ਹੋਇਆ, ਤੁਹਾਨੂੰ ਡੈਥ ਤੋਂ ਬਾਅਦ ਪਤਾ ਲੱਗਾ?
ਨਹੀਂ, ਅਬੋਰਸ਼ਨ ਬਾਰੇ ਤੇ ਪਤਾ ਲੱਗ ਗਿਆ ਸੀ ਜੀ ਤੇ ਫਿਰ ਉੱਥੇ ਪੁਲਿਸ ਮਗਰ ਆਈ ਆ ਜੀ ਤੇ ਉਹਨਾਂ ਨੇ ਮੇਰੇ ਕੋਲੋਂ ਕੋਰੇ ਕਾਗਜ਼ਾਂ ਤੇ ਸਾਈਨ ਕਰਾਏ ਆ ਬਾਅਦ 'ਚ।
ਪੁਲਿਸ ਨੇ ਸਾਈਨ ਕਰਾਏ?
ਹਾਂਜੀ, ਥਾਣੇ 'ਚ ਬੁਲਾ ਕੇ, ਸਰਪੰਚ ਵੀ ਨਾਲ ਹੀ, ਪਾਸਟਰ ਵੀ ਨਾਲ ਹੀ, ਤੇ ਇਹਨਾਂ ਨੇ ਥਾਣੇ ਵਿੱਚ ਜਾ ਕੇ ਕੋਰੇ ਕਾਗਜ਼ਾਂ ਤੇ ਮੇਰੇ ਕੋਲੋਂ ਸਾਈਨ ਕਰਾਏ ਸੀ ਵੀ ਤੇਰੀ ਬੇਟੀ ਦੀ ਡੈੱਡ ਬਾਡੀ ਜਿਹੜੀ ਆ ਰਿਲੀਜ਼ ਕਰਾਉਣੀ ਆ। ਤੇ ਉਹਨਾਂ ਨੇ ਜੀ ਬਾਅਦ ਚੋਂ ਮੈਨੂੰ ਤਾਂ ਪਤਾ ਨਹੀਂ ਜੀ 174 ਦੀ ਕਾਰਵਾਈ ਕਰ ਦਿੱਤੀ। ਉਹ ਵੀ ਮੈਨੂੰ ਇੱਕ ਵਕੀਲ ਸਾਹਿਬ ਸੀ, ਜਦੋਂ ਮੈਂ ਉਹਨਾਂ ਨੇ ਦੇਖਿਆ ਇਹ ਕੇਸ ਤੇ ਮੈਨੂੰ ਕਹਿੰਦਾ ਉਹਨਾਂ ਨੇ ਤੇ 174 ਦੀ ਕਾਰਵਾਈ ਕਿਹੜੇ ਹਿਸਾਬ 'ਚ ਕਰ ਦਿੱਤੀ, ਜਦ ਕਿ ਮੈਂ ਉਹਨਾਂ ਦਾ ਨਾਂ ਲੈਣ ਡਿਆ ਸੀ। ਤੇ ਇਹਨਾਂ ਨੇ ਕੁਝ ਨਹੀਂ ਪੁਲਿਸ ਵਾਲਿਆਂ ਨੇ ਸੁਣੀ ਮੇਰੀ ਜੀ ਤੇ ਮੈਨੂੰ ਉਲਟੇ ਦਬਕੇ ਮਾਰਦੇ ਹੁੰਦੇ ਸੀ ਜੀ।
ਤੋ ਇਹ ਸਨ ਪੀੜਤ ਦੇ ਪਿਤਾ, ਜਿਸ ਧੀ ਦਾ ਰੇਪ ਹੋਇਆ ਤੇ ਉਸ ਦਾ ਕਤਲ ਦੇ ਜਿਹੜੇ ਇਲਜ਼ਾਮ ਪਾਸਟਰ ਦੇ ਉੱਤੇ ਲਗਾਏ ਜਾ ਰਹੇ ਨੇ। ਪਾਸਟਰ ਗ੍ਰਿਫਤਾਰ ਹੋ ਗਿਆ, ਪਰ ਹੁਣ ਜਿਹੜਾ ਪਿਤਾ ਆ ਉਸ ਦੀ ਮੰਗ ਆ ਕਿ ਜਿਹੜੀ ਡਾਕਟਰ ਆ ਜਿਸ ਨੇ ਉਸ ਦਾ ਗਲਤ ਅਬੋਰਸ਼ਨ ਕੀਤਾ, ਜਿਸ ਦੇ ਕਾਰਨ ਇਨਫੈਕਸ਼ਨ ਹੋਈ ਆ, ਉਸ ਦੀ ਵੀ ਜਿਹੜੀ ਗ੍ਰਿਫਤਾਰੀ ਆ ਪੁਲਿਸ ਦੇ ਵੱਲੋਂ ਕੀਤੀ ਜਾਵੇ।